ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ ਤੇਰਾਂ ਹਜ਼ਾਰ ਅਤੀ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਰਾਸੀ ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ ਵਨ ਹੈਗੇ ਆ, ਪਰ ਸਾਨੂੰ ਥੋੜ੍ਹਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ ਚਾਰ ਹਜ਼ਾਰ ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਸਤਿ ਸ਼੍ਰੀ ਅਕਾਲ, ਜੁੜੇ ਹੋ Dainik Savera ਦੇ ਨਾਲ। ਤਾਂ ਇਸ ਟਾਈਮ Malot ਦੇ ਵਿੱਚ ਖੜਾ ਹੋਇਆ, ਜਿੱਥੇ ਡੇਰਾ ਸੱਚਾ ਸੌਦਾ ਦੀ ਇੱਕ ਪਰਿਵਾਰ, ਜਿੱਥੇ ਪ੍ਰੇਮੀ ਪਰਿਵਾਰ ਦੀ ਬੇਟੀ ਨੇ ਆਪਣੇ ਅ, ਜਿਹੜੇ ਪਰਿਵਾਰ ਦਾ ਨਾਮ ਹੈ ਰੋਸ਼ਨ ਕੀਤਾ ਹੈ। ਤਸਵੀਰਾਂ ਦਿਖਾ ਦੇਣਾ ਚਾਹੁੰਦਾ Malot ਦੀਆਂ। Malot ਦੇ ਵਿੱਚ ਜਿੱਥੇ ਅ, ਵੱਖ-ਵੱਖ ਢੰਗਾਂ ਦੇ ਵਿੱਚ ਜਿਹੜਾ ਸਵਾਗਤ ਹੋਇਆ, ਸਵਾਗਤ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਪਰਿਵਾਰ ਅ, ਪ੍ਰੇਮੀ ਪਰਿਵਾਰ ਦੀ ਬੇਟੀ ਨੇ ਪੂਰੇ ਹਿੰਦੁਸਤਾਨ ਨਹੀਂ, ਪੂਰੇ ਵਰਲਡ ਦੇ ਵਿੱਚ ਆਪਣਾ ਪਰਿਵਾਰ ਅਤੇ ਡੇਰਾ ਸੱਚਾ ਸੌਦਾ ਦਾ ਨਾਮ ਰੋਸ਼ਨ ਕੀਤਾ ਹੈ। ਤਾਂ ਅਮਨ ਦੇ ਨਾਲ ਗੱਲਬਾਤ ਕਰਨ ਦਾ ਪ੍ਰਯਾਸ ਕਰੂੰ। ਅਮਨ, ਪਹਿਲਾਂ ਤਾਂ ਸਵਾਗਤ ਹੈ Dainik Savera ਤੇ।
Thank you so much.
ਅ, ਕਿਸ ਗੇਮ ਦੇ ਵਿੱਚ ਅੱਗੇ ਵਧੇ, ਕਿ- ਕਿੱਥੋਂ ਸਟਾਰਟਿੰਗ ਹੋਈ, ਕਿੱਦਾਂ ਕਿੱਦਾਂ ਤੋਂ ਸਟੈਪ ਬਾय ਸਟੈਪ ਵਧਦੇ ਰਹੇ?
ਮੈਂ ਰੋਲਰ ਸਕੇਟਿੰਗ ਹਾਕੀ ਖੇਡਦੀ ਹਾਂ ਐਂਡ ਮੈਂ ਸਟਾਰਟਿੰਗ ਡੇਰਾ ਸੱਚਾ ਸੌਦਾ ਤੋਂ ਕੀਤੀ ਸੀਗੀ। ਮੈਂ ਉੱਥੇ ਐਡਮਿਸ਼ਨ ਲਿੱਤੀ ਸੀਗੀ ਸਕੂਲ 'ਚ, ਸ਼ਾਸਤਨਾਮ ਜੀ ਗਰਲਸ ਸਕੂਲ 'ਚ ਸਿਰਸਾ, ਐਂਡ ਮੈਂ ਉੱਥੇ ਸਿਕਸਥ ਕਲਾਸ 'ਚ ਗੇਮ ਸਟਾਰਟ ਕੀਤੀ ਸੀਗੀ। ਐਂਡ ਉਸ ਤੋਂ ਬਾਅਦ ਉੱਥੇ ਗੇਮ ਨੂੰ ਲੈ ਕੇ ਕਾਫੀ ਜਿਵੇਂ ਸੀਰੀਅਸ ਰਹਿੰਦਾ ਸਭ ਕੁਛ ਅਤੇ ਮਤਲਬ ਬਹੁਤ ਵਧੀਆ ਪ੍ਰੈਕਟਿਸ ਹੈ, ਬਹੁਤ ਵਧੀਆ ਡਾਈਟ ਹੈ ਐਂਡ ਉਸੇ ਦੀ ਬਦੌਲਤ ਅੱਜ ਮੈਂ ਕਹਿੰਦੀ ਹਾਂ ਕਿ ਮੇਰਾ ਮੈਡਲ ਹੈਗਾ ਐਂਡ ਮੇਰੀ ਟੀਮ ਵੀ ਕਾਫੀ ਹਾਰਡ ਵਰਕ ਹੈ, ਸਾਡੀ ਸਾਰੀ ਟੀਮ ਦੀ ਬਹੁਤ ਮਿਹਨਤ ਹੈ ਇਸ ਚੀਜ਼ ਨੂੰ ਲੈ ਕੇ।
ਕਿੰਨੇ ਜਣੇ ਟੋਟਲ ਕੁੱਲ ਜਿਹੜੇ ਖੇਡਣ ਗਏ ਸੀ, ਤਾਂ ਉਸ ਤੋਂ ਬਾਅਦ ਕਿਵੇਂ ਕਿਵੇਂ ਸਫਲਤਾ ਹਾਸਲ ਕੀਤੀ?
ਅਸੀਂ ਟੋਟਲ ਟੀਮ 'ਚ ਬਾਰਾਂ ਜਾਣੇ ਸੀਗੇ, ਤਿੰਨ ਗੋਲਕੀਪਰ ਸੀਗੇ, ਨੌ ਪਲੇਇੰਗ ਮੈਂਬਰ ਸੀਗੇ। ਐਂਡ ਜਿਵੇਂ ਅੰਦਰ ਖੇਡਦੇ ਆ, ਜੋ ਪਲੇਇੰਗ ਸੈੱਟ ਹੁੰਦਾ, ਚਾਰ ਪਲੇਅਰ ਖੇਡਦੇ ਆ, ਇੱਕ ਗੋਲਕੀਪਰ ਹੁੰਦਾ। ਐਂਡ ਮੇਰੀ ਟੀਮ ਨੇ ਕਾਫੀ ਇਸ ਚੀਜ਼ ਲਈ ਸਟਰਗਲ ਕੀਤੀ ਹੈ। ਇੱਕ ਇੱਕ ਸਿੰਗਲ ਬੰਦੇ ਦੀ ਨਹੀਂ, ਪੂਰੀ ਟੀਮ ਦੀ ਕਾਫੀ ਸਟਰਗਲ ਹੈ ਇਸ ਚੀਜ਼ ਲਈ।
ਤਾਂ ਕਿੰਨੇ ਟਾਈਮ ਤੋਂ ਡੇਰਾ ਸੱਚਾ ਸੌਦਾ ਦੇ ਨਾਲ ਜੁੜੇ ਹੋ? ਆਖਿਰਕਾਰ ਬਚਪਨ ਤੋਂ ਤੁਸੀਂ ਦੱਸ ਰਹੇ ਹੋ ਮੇਰਾ ਪਰਿਵਾਰ ਹੈ ਜਿਹੜਾ ਸ਼ੁਰੂ ਤੋਂ ਡੇਰਾ ਸੱਚਾ ਸੌਦਾ ਦੇ ਨਾਲ ਜੁੜਿਆ। ਕਿੰਨੀ ਕੁ ਸਪੋਰਟ ਫੈਮਿਲੀ ਪਲੱਸ ਡੇਰਾ ਸੱਚਾ ਸੌਦਾ ਦੀ ਟੀਮ ਦੀ ਮਿਲੀ ਕਿ ਬਚਪਨ ਜਿੱਥੋਂ ਸ਼ੁਰੂ ਹੁੰਦਾ ਹੈ, ਜਿੱਥੋਂ ਜੜ ਲੱਗਦੀ ਹੈ, ਕਿਉਂਕਿ ਵਹੀ ਅਸ ਵੱਡੀ ਸਫਲਤਾ ਦਾ ਹਾਸਲ ਇੱਕ ਮੰਜ਼ਿਲ ਹੁੰਦੀ ਹੈ।
ਹਾਂਜੀ, ਮੈਂ ਜਦੋਂ ਦਾ ਮੇਰਾ ਬਰਥ ਹੋਇਆ ਤਾਂ ਮੇਰੀ ਫੈਮਿਲੀ ਡਿਵੋਟੀ ਹੈ, ਤਾਂ ਮੈਂ ਉਦੋਂ ਦੀ ਇਹੀ ਦੇਖਦੀ ਆ ਰਹੀ ਹਾਂ ਕਿ ਮੇਰੀ ਫੈਮਿਲੀ ਮਤਲਬ ਡੇਰੇ ਨੂੰ ਮੰਨਦੀ ਹੈ। ਐਂਡ ਜੋ ਮਤਲਬ ਮੈਨੂੰ ਸਪੋਰਟ ਮਿਲੀ ਹੈ ਡੇਰੇ ਦੀ, ਮਤਲਬ ਬਿਆਨ ਨਹੀਂ ਕਰ ਸਕਦੇ ਇਸ ਚੀਜ਼ ਨੂੰ, ਬਹੁਤ ਜ਼ਿਆਦਾ ਹੀ ਸਪੋਰਟ ਹੈ, ਕਿਉਂਕਿ ਜਦੋਂ ਵੀ ਅਸੀਂ ਕੋਈ ਟੂਰਨਾਮੈਂਟ ਖੇਡਣ ਜਾਂਦੇ ਸੀਗੇ, ਮੈਂ ਹਰਿਆਣੇ ਨੂੰ ਰਿਪਰੈਜ਼ੈਂਟ ਕਰਦੀ ਸੀ because ਮੇਰੀ ਉੱਥੇ ਐਡਮਿਸ਼ਨ ਸੀਗੀ। ਤਾਂ ਜਿਵੇਂ ਅਸੀਂ ਗਰਾਊਂਡ 'ਚ ਐਂਟਰ ਹੋਣਾ ਹੁੰਦਾ ਸੀਗਾ ਤਾਂ ਸਾਰੇ ਇਹੀ ਕਹਿੰਦੇ ਸੀਗੇ ਵੀ ਸਰਸੇ ਵਾਲੀਆਂ ਕੁੜੀਆਂ ਆ ਗਈਆਂ, ਡੇਰੇ ਵਾਲੀਆਂ ਕੁੜੀਆਂ ਆ ਗਈਆਂ, ਹੁਣ ਨਹੀਂ ਬਚਦੇ, ਵੀ ਸਾਡਾ ਹਰ ਵਾਰੀ ਮੈਡਲ ਹੀ ਰਹਿੰਦਾ ਸੀਗਾ।
ਹੂੰ
ਹਾਂਜੀ।
ਤਾਂ ਡੇਰੇ ਵਾਲੀਆਂ ਕੁੜੀਆਂ ਤੋਂ ਹਮੇਸ਼ਾ ਇੱਕ ਡਰ ਰਹਿੰਦਾ ਸੀ ਉਹਨਾਂ ਦੇ ਵਿੱਚ।
ਹਾਂਜੀ, ਇਹ ਡਰ ਬਣਿਆ ਹੀ ਰਹੂਗਾ because M S G ਨੂੰ ਕੋਈ ਬੀਟ ਨਹੀਂ ਕਰ ਸਕਦਾ।
ਐਮ ਐਸ ਜੀ ਨੂੰ ਕੋਈ ਵੀ। ਤਾਂ ਫਿਰ ਕਿੰਨੇ ਟਾਈਮ ਤੁਸੀਂ ਉੱਥੇ ਸਟੱਡੀ ਕੀਤੀ ਡੇਰਾ ਸੱਚਾ ਸੌਦਾ ਦੇ ਵਿੱਚ?
ਐਕਚੁਅਲੀ ਮੈਂ ਫਿਫਥ ਕਲਾਸ ਤੋਂ ਲੈ ਕੇ ਟਵੈਲਥ ਤੱਕ ਕਲਾਸ ਉੱਥੇ ਕੰਪਲੀਟ ਕੀਤੀ ਹੈ ਸਰ, ਫਿਫਥ ਤੋਂ ਟਵੈਲਥ।
ਜੀ।
ਹਾਂਜੀ।
ਤਾਂ ਖੇਡਾਂ ਦੇ ਵਿੱਚ ਕਦੋਂ ਦਾ ਜਿਹੜਾ ਧਿਆਨ ਗਿਆ, ਉਸ ਤੋਂ ਬਾਅਦ ਕਿੰਨਾ ਕੁ ਟਾਈਮ ਬਚਪਨ ਤੋਂ ਹੀ ਖੇਡਾਂ ਦੇ ਵਿੱਚ ਇੰਟਰਸਟ ਸੀ ਜਾਂ ਫਿਰ ਉਸ ਤੋਂ ਬਾਅਦ ਅ, ਡੇਰੇ ਦੇ ਵਿੱਚ ਜਾ ਕੇ ਇੰਟਰਸਟ ਹੋਇਆ?
ਮਤਲਬ ਜਦੋਂ ਇੱਥੇ ਪਿੰਡ 'ਚ ਹੁੰਦੇ ਸੀਗੇ ਉਦੋਂ ਤਾਂ ਨੋਰਮਲ ਜਿਵੇਂ ਆਪਾਂ ਇੱਕ ਪਿੰਡ 'ਚ ਕੋਈ ਵੀ ਗੇਮ ਕਰ ਰਹੇ ਹਾਂ, ਬਸ ਉਹੀ ਇੰਟਰਸਟ ਸੀਗਾ। ਬਟ ਇੱਕ ਸਕੇਟਿੰਗ ਗੇਮ ਮੈਨੂੰ ਨਹੀਂ ਪਤਾ ਸੀਗੀ ਸਕੇਟਿੰਗ ਗੇਮ ਕੀ ਹੁੰਦੀ ਹੈ। ਇਹ ਗੇਮ ਮੈਨੂੰ ਉੱਥੇ ਡੇਰੇ 'ਚ ਜਾ ਕੇ ਹੀ ਪਤਾ ਲੱਗਿਆ ਕਿ ਇਹ ਵੀ ਕੋਈ ਇੱਕ ਗੇਮ ਹੈਗੀ ਹੈ।
ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਆਪਣੇ ਆਪ ਤੇ ਕਿ ਅੱਜ ਮੈਂ ਇੱਕ ਵੱਡਾ ਹਾਸਲ ਜਿਹੜੀ ਮੰਜ਼ਿਲ ਹਾਸਲ ਕੀਤੀ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ, ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ। ਸਪੈਸ਼ਲੀ ਐਮ ਐਸ ਜੀ ਲਈ ਮੈਂ thanks ਕਰਨਾ ਚਾਹੂੰਗੀ ਕਿ ਉਹਨਾਂ ਦੀ ਬਦੌਲਤ ਇਹ ਸਭ ਕੁਛ ਹੈ। ਮੇਰੀ ਫੈਮਿਲੀ, ਮੇਰੇ ਮਤਲਬ ਨੇਬਰ ਸਾਰੇ ਮਤਲਬ ਮੈਨੂੰ ਇਸ ਚੀਜ਼ ਲਈ ਬਹੁਤ ਸਪੋਰਟ ਕਰ ਰਹੇ ਨੇ। Thank you so much, thank you.
ਬਿਲਕੁਲ। ਤਾਂ ਉਹਨਾਂ ਦੇ ਫਾਦਰ ਸਾਹਿਬ ਨੇ, ਅੰਕਲ ਕੀ ਨਾਮ ਨੇ, ਕਿੱਥੋਂ ਦੇ, ਕਿਹੜਾ ਪਿੰਡ ਹੈ?
ਸਾਡਾ ਪਿੰਡ ਹਰ ਮੇਰਾ ਨਾਮ ਹਰਜਿੰਦਰ ਸਿੰਘ ਹੈ, ਸਾਡਾ ਪਿੰਡ ਜੰਡਵਾਲਾ ਚੜ੍ਹਤ ਸਿੰਘ ਹੈ ਜੀ।
ਜੀ।
ਮੈਂ ਸੱਚਾ ਸੌਦਾ ਡੇਰੇ ਨਾਲ ਜੁੜਿਆ ਹੋਇਆ ਜੀ। ਬਚਪਨ ਮੰਨ ਲਾ ਦੋ ਹਜ਼ਾਰ ਮੰਨ ਲਾ ਇੱਕ ਸੌ ਨੜਿਨਵੇਂ ਨੜਿਨਵੇਂ ਤੋਂ ਮੈਂ ਨਾਮ ਸ਼ਬਦ ਲਿਆ ਹੋਇਆ ਜੀ। ਉਦੋਂ ਤੋਂ ਮੈਂ ਡੇਰੇ ਨਾਲ ਜੁੜਨ ਕਰਕੇ ਜੋ ਵੀ ਮੇਰਾ ਪਰਿਵਾਰ 'ਚ ਨਸ਼ੇ ਤੋਂ ਮੈਂ ਰਹਿਤ ਹੋਇਆ, ਬਾਕੀ ਪਰਿਵਾਰ ਸਾਰਾ ਡੇਰੇ ਨਾਲ ਜੁੜਿਆ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਜੀ। ਅਤੇ ਬੇਟੀ ਅੱਜ
ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਆਪਣੀ ਧੀ ਤੇ ਜਿਹਨੇ ਆਪਦਾ ਤੁਹਾਡਾ ਵੀ ਨਾਮ ਵਰਲਡ ਦੇ ਵਿੱਚ ਰੋਸ਼ਨ ਕੀਤਾ?
ਅਸੀਂ ਸੋਚ ਨਹੀਂ ਸਕਦੇ ਜੀ ਜਿੰਨਾ ਸਾਨੂੰ ਡੇਰੇ ਸੱਚੇ ਸੌਦੇ ਨੇ ਮਾਣ ਬਖਸ਼ਿਆ ਅਤੇ ਇਸ ਚੀਜ਼ 'ਤੇ ਮੇਰੀ ਬੇਟੀ ਨੂੰ ਮੰਨ ਲਾ ਗੇਮਾਂ ਵਿੱਚ ਲਿਜਾ ਕੇ ਅੱਜ ਤਾਈਂ ਮੰਨ ਲਾ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ ਹੂੰ ਆਖਿਰਕਾਰ ਲੋਕ ਕਹਿੰਦੇ ਧੀਆਂ ਦੇ ਮਾਂ ਭਰੂਣ ਹੱਤਿਆ ਵੀ ਕਹਿੰਦੇ ਕਰ ਦਿੰਦੇ ਆ, ਧੀਆਂ ਤੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਕਿ ਧੀਆਂ ਨੂੰ ਕਹਿੰਦੇ ਜੰਮਣਾ ਹੀ ਪਾਪ ਹੈ ਅੱਜ ਦੇ ਜ਼ਮਾਨੇ ਦੇ ਲੋਕ ਕਹਿੰਦੇ ਨੇ। ਤਾਂ ਲੇਕਿਨ ਅ, ਕੀ ਅੱਜ ਧੀ ਨੇ ਤੁਹਾਡਾ ਨਾਮ ਰੋਸ਼ਨ, ਕਿੱਦਾਂ ਦਾ ਮਹਿਸੂਸ ਕਿੱਦਾਂ ਦਾ ਹੋ ਰਿਹਾ, ਕੀ ਕਹਿਣਾ ਚਾਹੋਗੇ ਇਹੋ ਜਿਹੇ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਸਾਨੂੰ ਡੇਰੇ ਸੱਚੇ ਸੌਦੇ ਨੇ ਇਹੀ ਸਿਖਾਇਆ ਜੀ ਵੀ ਬੇਟੀਆਂ ਨੂੰ ਵੱਧ ਤੋਂ ਵੱਧ ਸਨਮਾਨ ਦਿੱਤਾ ਜਾਵੇ ਅਤੇ ਇਹਨਾਂ ਨੂੰ ਅੱਗੇ ਗੇਮਾਂ ਵਿੱਚ ਲਿਜਾ ਕੇ ਮੰਨ ਲਾ ਜਾਂ ਦੁਨੀਆਂਦਾਰੀ 'ਚ ਇਹ ਨੇਕ ਬਣਾਇਆ ਜਾਵੇ।
ਆਜ਼ਾਦੀ ਦਿੱਤੀ ਜਾਵੇ। ਤਾਂ ਬਿਲਕੁਲ ਪਰਿਵਾਰ ਨੇ ਵੀ ਇੱਕ ਚੰਗਾ ਸੁਨੇਹਾ ਦਿੱਤਾ ਹੈ। ਪਰਿਵਾਰ ਦੇ ਸੁਨੇਹਾ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿਸ ਤਰ੍ਹਾਂ ਅ, ਜਿਵੇਂ Malot ਬਲਾਕ ਦੇ ਡੇਰਾ ਪ੍ਰੇਮੀਆਂ ਦਾ ਨਾਮ ਰੋਸ਼ਨ ਹੋਇਆ, ਤਾਂ ਹੁਣ ਉਸ ਤੋਂ ਬਾਅਦ ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਆਖਿਰਕਾਰ Malot ਦੇ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਬਣੀ ਹੋਈ ਹੈ। Dainik Savera ਤੋਂ Malot ਤੋਂ ਜਤਿਨ।